ਸੰਘਰਸ਼ ਅੱਗੇ ਵੀ ਦਿੱਲੀ ਵਾਲਾ ਹਾਂ ਲੜਿਆ 13 ਮਹੀਨੇ 13 ਦਿਨ, ਉਹਦੇ ਵਿੱਚ ਵੀ ਮੰਨ ਕੇ ਮੋਦੀ ਸਾਹਿਬ ਤੇ ਸਾਡੇ ਨਾਲ ਮੁੱਕਰ ਗਏ। ਕਹੀਏ ਕੀ ਜੀ, ਲੰਡਾ ਚੜਾ ਜਿਹਾ ਹੈਗਾ, ਕੀ ਕਹੀਏ, ਬੁੱਕਲ ਮਾਰੀ ਜਾਂਦਾ, ਰਾਮ ਰਾਮ ਕਰਦੇ ਕਰਨ ਪਰਾਂ ਤੁਰ ਪਾਂਗੇ, ਸਾਡਾ ਕੀ ਲੈ ਜੂ। ਅਡਾਨੀਆਂ ਅੰਬਾਨੀਆਂ ਦਾ ਯਾਰ ਬਣਦਾ, ਉਹਨਾਂ ਦਾ ਕਰਜ਼ਾ ਮਾਫ ਕਰਤਾ, ਸਾਨੂੰ ਫੇਰ ਉੱਥੇ ਦਾ ਉੱਥੇ ਰੱਖਿਆ। ਦਿੱਲੀ ਵੀ 13 ਮਹੀਨੇ 13 ਦਿਨ ਰਹੇ ਆ, ਉਹਨਾਂ ਫੇਰ ਵੀ ਕੋਈ ਨਾ ਕੁਝ ਸੋਚ ਕੇ ਤੇ ਸਾਨੂੰ ਮੱਲਾ ਉਠਾ ਲਿਆ ਸੀ। ਇਸ ਕਰਕੇ ਇਹ ਨਹੀਂ ਵੀ ਤੁਸੀਂ ਜ਼ਿਆਦਾ ਵਧੀਕੀ ਨਾ ਕਰੋ। ਸਾਡਾ ਜਿਹੜਾ ਮੁੱਖ ਮੰਤਰੀ ਹੈ ਨਾ, ਇਹ ਵੀ ਸ਼ੇਖ ਚਿੱਲੀ ਆ। ਪਹਿਲੋਂ ਕੁਝ ਆਂਦਾ ਵਾ, ਹੁਣ ਕੁਝ ਦੱਸਦਾ ਰਿਹਾ, ਥੋੜਾ ਜਿਹਾ ਚੱਲਦਾ ਇਹਦੇ ਨਾਲ ਆ।
ਅੰਦੋਲਨ ਅਮਨਵੇਲ ਵਾਂਗੂ ਵਧ ਰਿਹਾ ਕਿ ਜਦੋਂ ਤੁਸੀਂ ਸ਼ੰਭੂ ਆਓਗੇ ਬੈਰੀਅਰ ਤੇ, ਤੁਸੀਂ ਦੇਖੋਗੇ ਕਿ ਜੇ ਤੁਸੀਂ ਪੁਲ ਤੇ ਖੜ ਕੇ ਦੇਖਦੇ ਹੋ ਤਾਂ ਦੂਜੇ ਪਰਲੇ ਪਾਸੇ ਦੇਖਦੇ ਹੋ ਤਾਂ ਉਧਰ ਵੀ ਤੁਹਾਨੂੰ ਕਿਸਾਨ ਹੀ ਕਿਸਾਨ, ਸੰਘਰਸ਼ੀ ਕਿਸਾਨ ਨਜ਼ਰ ਆਊਗਾ। ਪਿੱਛੇ ਨੂੰ ਦੇਖੋਗੇ ਤਾਂ ਉਧਰ ਕਈ ਕਿਲੋਮੀਟਰ ਤੱਕ ਲੰਬੀਆਂ ਕਤਾਰਾਂ ਤੁਹਾਨੂੰ ਟਰੈਕਟਰਾਂ ਟਰਾਲੀਆਂ ਦੇ ਨਜ਼ਰ ਆ ਜਾਣਗੀਆਂ। ਤੇ ਜੇਕਰ ਦੂਜੇ ਪਾਸੇ ਦੇਖੋਗੇ, ਜਿਹੜੇ ਪਾਸੇ ਅਸੀਂ ਬੈਠੇ ਹਾਂ, ਇੱਧਰ ਵੀ ਤੁਹਾਨੂੰ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ। ਅਸੀਂ ਖੇਤ ਦੀ ਇੱਕ ਵੱਟ ਤੇ ਬੈਠੇ ਹਾਂ, ਨਾਲ ਮੇਰੇ ਕੁਝ ਬਜ਼ੁਰਗ ਵੀ ਹੈ। ਇੱਕ ਵਾਰ ਇੱਧਰੋਂ ਤਸਵੀਰ ਦਿਖਾਓ ਥੋੜਾ ਜਿਹਾ, ਦੇਖਣ ਵਾਲੇ ਸਮਝ ਜਾਣਗੇ ਕਿ ਅਸੀਂ ਬੈਠੇ ਕਿੱਥੇ ਕਾਂ। ਅਸੀਂ ਕਣਕ ਦੀ ਖੇਤੀ ਹੈ ਇੱਥੇ, ਕਣਕ ਦੇ ਵਿੱਚ ਬੈਠੇ ਹਾਂ ਔਰ ਇਧਰਲੇ ਪਾਸੇ ਹੀ ਜੋ ਤੁਸੀਂ ਤਸਵੀਰਾਂ ਸੋਸ਼ਲ ਮੀਡੀਆ ਤੇ ਹੀ ਦੇਖੀਆਂ ਕਿ ਖੇਤਾਂ ਦੇ ਵਿੱਚ ਜਿਹੜੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀਗੇ, ਉਹ ਉਹੀ ਖੇਤ ਨੇ ਇਹ। ਉੱਥੇ ਉਸੇ ਤਰ੍ਹਾਂ ਦੇ ਨਾਲ ਹੀ ਇਕੱਠ ਹੈ, ਉਸੇ ਤਰ੍ਹਾਂ ਨਾਲ ਹੀ ਲੋਕ ਜਿਹੜੇ ਨੇ ਵੱਟਾਂ ਤੇ ਬੈਠੇ ਆ, ਕੋਸ਼ਿਸ਼ 'ਚ ਹੈ ਕਿ ਉਧਰ ਲੰਘਿਆ ਜਾਵੇ। ਫਿਲਹਾਲ ਜਿਹੜਾ ਅੱਜ ਦਾ ਦਿਨ ਹੈ, ਅੱਜ ਦੇ ਦਿਨ ਜ਼ਰੂਰ ਇਹ ਸੀ ਕਿ 5 ਵਜੇ ਤੱਕ ਮੀਟਿੰਗ ਦੇ ਜਦੋਂ ਤੱਕ ਕੋਈ ਰਿਜ਼ਲਟ ਨਹੀਂ ਆਉਂਦਾ ਉਦੋਂ ਤੱਕ ਜਾਣੀ ਅੱਗੇ ਵਧਣ ਵਾਲੀ ਕੋਈ ਗੱਲ ਨਹੀਂ ਕੀਤੀ ਜਾਣੀ। ਇਹ ਸਖਤ ਹਦਾਇਤਾਂ ਜਿਹੜੀਆਂ ਨੇ ਉਹ ਸਾਰੇ ਲੀਡਰਾਂ ਵੱਲੋਂ ਕੀਤੀਆਂ ਗਈਆਂ। ਬਾਪੂ ਜੀ ਹੋਰੀ ਬੈਠੇ ਨੇ ਮੇਰੇ ਨਾਲ। ਬਾਪੂ ਜੀ ਦੀ ਉਮਰ 70 ਸਾਲ ਹੈ। ਇਹਨਾਂ ਦਾ ਤਜਰਬਾ, ਪਿਛਲਾ ਸੰਘਰਸ਼ ਵੀ ਇਹਨਾਂ ਨੇ ਦੇਖਿਆ ਹੈ, ਇਹ ਸੰਘਰਸ਼ ਦੇ ਵਿੱਚ ਵੀ ਇਹ ਕਰੀਬ ਕਰੀਬ 150 ਤੋਂ 200 ਕਿਲੋਮੀਟਰ ਇਹਨਾਂ ਦਾ ਦੂਰ ਪਿੰਡ ਹੈ ਇੱਥੋਂ। ਇਹ ਅੱਜ ਸੰਘਰਸ਼ ਦੇ ਵਿੱਚ ਬੈਠੇ ਆ। ਜੇ ਬਾਪੂ ਜੀ ਚਾਹਣ ਤਾਂ ਘਰੇ ਆਰਾਮ ਨਾਲ ਰਜਾਈ 'ਚ ਵੀ ਬਹਿ ਸਕਦੇ ਆ, ਪਰ ਇਹ ਇੱਥੇ ਸੰਘਰਸ਼ ਲੜਨ ਦੇ ਲਈ ਇਹ ਵੱਟ ਤੇ ਬੈਠੇ ਆ। ਬਾਪੂ ਜੀ, ਨਾਮ ਕੀ ਹੈ ਤੁਹਾਡਾ?
ਗੁਰਭੇਜ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਮਲਕਪੁਰ, ਜ਼ਿਲ੍ਹਾ ਅੰਮ੍ਰਿਤਸਰ।
ਬਾਪੂ ਜੀ, ਘਰੇ ਵੀ ਰਹਿ ਸਕਦੇ ਸੀ, ਉਮਰ ਬਹੁਤ ਆ ਤੁਹਾਡੀ।
ਉਹ ਸਾਨੂੰ ਇਦਾਂ ਵੀ ਸਾਨੂੰ ਹੱਕ ਸਾਡੇ ਜਿਹੜੇ ਆ ਨਾ ਖੋਏ ਜਾ ਰਹੇ ਆ, ਇਸ ਕਰਕੇ ਸਾਨੂੰ ਸੰਘਰਸ਼ ਕਰਨਾ ਪਿਆ। ਹਾਂਜੀ।
ਤਜਰਬਾ ਕੀ ਹੈ ਬਾਪੂ ਜੀ ਸੰਘਰਸ਼ਾਂ ਦਾ, ਇਹਨਾਂ ਧਰਨਿਆਂ ਦਾ, ਇਹ ਲੜਾਈਆਂ ਦਾ? ਆਪਣੇ ਤਜਰਬੇ ਚੋਂ ਕੁਝ ਦੱਸੋਗੇ ਕਿ ਸੰਘਰਸ਼ ਕਿਵੇਂ ਦੇ ਹੁੰਦੇ ਆ?
ਇਹ ਇਦਾਂ ਵਾ ਜੀ, ਸੰਘਰਸ਼ ਜਿਹੜਾ ਏਕਾ ਕਰਕੇ ਕਰੀਏ ਨਾ, ਸਾਨੂੰ ਸਰਕਾਰ ਕੋਲੋਂ ਕੁਛ ਨਾ ਕੁਛ ਮਿਲ ਸਕਦਾ। ਜੇ ਘਰ ਬੈਠੇ ਰਹਿ ਰਜਾਈ 'ਚ ਤੇ ਸਾਨੂੰ ਮਿਲਣਾ ਕੁਝ ਨਹੀਂ। ਸੰਘਰਸ਼ ਅੱਗੇ ਵੀ ਦਿੱਲੀ ਵਾਲਾ ਹਾਂ ਲੜਿਆ 13 ਮਹੀਨੇ 13 ਦਿਨ, ਉਹਦੇ ਵਿੱਚ ਵੀ ਮੰਨ ਕੇ ਮੋਦੀ ਸਾਹਿਬ ਤੇ ਸਾਡੇ ਨਾਲ ਮੁੱਕਰ ਗਿਆ ਵੀ ਤੁਹਾਡੇ ਵਾਅਦੇ ਪੂਰੇ ਕਰਾਂਗੇ, ਤੇ ਲਿਖਤੀ ਰੂਪ ਉਹਨੇ ਕੀਤਾ ਨਹੀਂ ਤੇ ਤਾਂ ਮੁੱਕਰ ਗਿਆ। ਹਾਂਜੀ।
ਜਥੇਬੰਦੀਆਂ ਬਾਪੂ, ਜਥੇਬੰਦੀਆਂ ਹੁਣ ਬੇਸ਼ੱਕ ਵੱਡੀ ਗਿਣਤੀ ਹੈ ਹੁਣ ਵੀ ਜਿਹੜੀਆਂ ਇਸ ਫਰੰਟ ਦੇ ਵਿੱਚ ਜਥੇਬੰਦੀਆਂ ਜੁੜੀਆਂ ਹੋਈਆਂ, ਪਰ ਬਹੁਤ ਸਾਰੀਆਂ ਜਿਹੜੇ ਚਿਹਰੇ, ਜਿਹੜੇ ਵੱਡੇ ਚਿਹਰਿਆਂ ਦੀ ਗੱਲ ਕਰੀਏ, ਰਾਜੇਵਾਲ ਹੋਰਾਂ ਦੀ ਗੱਲ ਕਰੀਏ, ਲੱਖੋਵਾਲ ਜਥੇਬੰਦੀ ਦੀ ਗੱਲ ਕਰੀਏ, ਤਮਾਮ ਵੱਡੀਆਂ ਜਥੇਬੰਦੀਆਂ, ਉਗਰਾਹਾਂ ਜਥੇਬੰਦੀ ਹੈ, ਸਾਰੇ ਬਾਹਰ ਨੇ।
ਨਹੀਂ ਗ੍ਰਾਹਣ
ਕੀ ਕੀ ਕਹਿਣਾ ਚਾਹੋਗੇ? ਉਗਰਾਹਾਂ ਜਥੇਬੰਦੀ ਮਤਲਬ ਇਹਦੇ ਵਿੱਚ ਨਹੀਂ, ਅੱਜ ਸਮਰਥਨ ਦੇ ਵਿੱਚ ਉਹਨਾਂ ਨੇ ਟੋਲ ਫ੍ਰੀ ਕੀਤੇ ਆ, ਕੱਲ ਨੂੰ ਭਾਰਤ ਬੰਦ ਦਾ ਸੱਦਾ ਉਹਨਾਂ ਨੇ ਕਿਹਾ ਹੈ ਕਿ ਸਾਡੇ ਤੇ ਜੋ ਕੁਝ ਹੋਇਆ ਬਹੁਤ ਗਲਤ ਹੋਇਆ, ਉਹਦੇ ਹੱਕ ਦੇ ਵਿੱਚ ਹੈ, ਪਰ ਬਹੁਤ ਸਾਰੇ ਲੋਕ ਇਸ ਸੰਘਰਸ਼ ਦੇ ਵਿੱਚ ਨਹੀਂ ਆ ਰਹੇ, ਕੀ ਕਹਿਣਾ ਚਾਹੋਗੇ?
ਤੁਰੇ ਆਉਂਦੇ ਆ ਜੀ, ਬਸ ਪਰਸੋਂ ਘੱਟ ਹੀ, ਕੱਲ ਵੱਧ ਹੀ, ਅੱਜ ਉਸ ਤੋਂ ਵੱਧ ਆ। ਤੁਰੀਆਂ ਆਉਂਦੀਆਂ ਜਥੇਬੰਦੀਆਂ ਸਾਰੀਆਂ ਹੀ। ਆਪਣਾ ਉਗਰਾਹਾਂ ਵਾਲੇ ਵੀ ਤੁਰੇ ਆਉਂਦੇ ਆ।
ਹਾਂ, ਅੱਛਾ, ਉਹ ਵੀ ਆ ਰਹੇ ਆ, ਠੀਕ।
ਹਾਂ, ਇੱਥੇ ਹਾਂਜੀ ਆ ਰਿਹਾ। ਡੱਲੇਵਾਲ ਸਾਹਿਬ ਵੀ ਆ ਗਏ ਆ।
ਹਾਂ, ਮੋਦੀ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ,
ਬੜੇ ਧਰਨੇ ਲਵਾਉਂਦੇ ਆ ਪ੍ਰਧਾਨ ਮੰਤਰੀ ਸਾਹਿਬ।
ਕਹੀਏ ਕੀ ਜੀ, ਲੰਡਾ ਚੜਾ ਜਿਹਾ ਹੈਗਾ, ਕੀ ਕਹੀਏ, ਬੁੱਕਲ ਮਾਰੀ ਜਾਂਦਾ, ਰਾਮ ਰਾਮ ਕਰਦੇ ਕਰਨ ਬਰਨ ਤੁਰ ਪਾਂਗੇ, ਸਾਡਾ ਕੀ ਲੈ ਜਾਣਗੇ।
ਹੂੰ
ਤੇ ਬਾਕੀ ਮਾੜਾ ਕਰਨ ਡਿਆ ਕਿਸਾਨਾਂ ਨਾਲ।
ਹੂੰ
ਕਿਸਾਨ ਜਿਹੜੇ ਆ ਨਾ ਬਹੁਤ ਥੱਲੇ ਜਾ ਰਹੇ ਆ।
ਹੂੰ
ਇਸ ਕਰਕੇ ਹੀ ਬੇਨਤੀ ਕਰਦੇ ਆ ਵੀ ਸਾਡਾ ਜ਼ਿਮੀਂਦਾਰਾਂ ਨੂੰ ਕਿਸਾਨਾਂ ਦਾ ਹੱਕ ਜਿਹੜਾ ਮਿਲਣਾ ਚਾਹੀਦਾ।
ਹੂੰ
ਤੇ ਪਰ ਅਡਾਨੀਆਂ ਅੰਬਾਨੀਆਂ ਦਾ ਯਾਰ ਬਣਦਾ, ਉਹਨਾਂ ਦਾ ਕਰਜ਼ਾ ਮਾਫ ਕਰਤਾ, ਸਾਨੂੰ ਫੇਰ ਉੱਥੇ ਦਾ ਉੱਥੇ ਰੱਖੀ ਜਾਂਦਾ।
ਹੂੰ ਹੂੰ ਬਿਲਕੁਲ।
ਹਾਂਜੀ,
ਅੱਛਾ ਬਾਪੂ, ਦਿੱਲੀ ਜਾਣਾ ਚਾਹੀਦਾ?
ਇਹ ਵੇਖੋ ਜੀ, ਅਸੀਂ ਤੇ ਘਰੋਂ ਨੀਤੀ ਧਾਰ ਕੇ ਅਰਦਾਸ ਕਰਕੇ ਦਿੱਲੀ ਨੂੰ ਕੂਚ ਕਰਨਾ ਹੈ।
ਹੂੰ, ਜਾਣਾ ਚਾਹੀਦਾ, ਪਰ ਉਹਨਾਂ ਦੇ ਪ੍ਰਬੰਧ ਤੁਸੀਂ ਵੇਖਿਆ ਹੀ ਆ, 2 ਦਿਨ ਹੋ ਗਏ, ਕਈ 200 ਦੇ ਕਰੀਬ, 150 ਤੋਂ ਉੱਪਰ ਜਿਹੜੇ ਨੌਜਵਾਨ ਨੇ ਉਹ ਹਸਪੀਟਲਾਂ ਦੇ ਵਿੱਚ ਪਏ ਆ, ਬੁਰੇ ਤਰੀਕੇ ਨਾਲ ਜ਼ਖਮੀ ਹੋਏ ਆ।
ਹਾਂ, ਜਾਣਾ ਚਾਹੀਦਾ।
ਇੱਕ ਮੁੰਡੇ ਦੀ ਅੱਖ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉਹ ਹਸਪੀਟਲ ਦੇ ਵਿੱਚ ਪਿਆ। ਜਾਣੀ ਇਉਂ ਨਹੀਂ ਲੱਗਦਾ ਕਿ ਵੱਡਾ ਨੁਕਸਾਨ ਹੋ ਸਕਦਾ ਨੌਜਵਾਨ ਜੇਕਰ ਜੱਦੋ-ਜਹਿਦ ਕਰਦੇ ਨੇ ਜਾਂ ਕੋਈ ਵੀ ਹੈ, ਕੋਈ ਗੱਲ ਹੁੰਦੀ ਹੈ। ਤੁਸੀਂ ਬਜ਼ੁਰਗ ਹੋ, ਤੁਸੀਂ ਵੱਡੇ ਹੋ, ਆਪਣੇ ਤਜਰਬੇ ਚੋਂ ਕੋਈ ਗੱਲ ਕਹਿਣੀ ਚਾਹੋਗੇ ਇਹਦੇ ਬਾਰੇ?
ਹਾਂਜੀ, ਅਸੀਂ ਤੇ ਉਹਨਾਂ ਨੂੰ ਵੀ ਵੀਰਾਂ ਨੂੰ ਆਨੇ ਆ, ਆਪਣੇ ਨੌਜਵਾਨ ਜਿਹੜੇ ਆ ਵੀ ਸ਼ਾਂਤਮਈ ਤਰੀਕੇ ਨਾਲ ਜਾਓ। ਕਿੰਨਾ ਕੁ ਚਿਰ ਸਾਨੂੰ ਇੱਥੇ ਭਾਲ ਲੈਣਗੇ? ਦਿੱਲੀ ਵੀ 13 ਮਹੀਨੇ 13 ਦਿਨ ਰਹੇ ਆ, ਉਹਨਾਂ ਫੇਰ ਵੀ ਕੋਈ ਨਾ ਕੋਈ ਸੋਚ ਕੇ ਤੇ ਸਾਨੂੰ ਮੱਲਾ ਉਠਾ ਲਿਆ ਸੀ। ਇਸ ਕਰਕੇ ਇਹ ਨਹੀਂ ਵੀ ਤੁਸੀਂ ਜ਼ਿਆਦਾ ਵਧੀਕੀ ਨਾ ਕਰੋ। ਇਸ ਕਰਕੇ ਆ ਵੀ ਹੁਣ ਜਿਹੜੀ ਕਣਕ ਭੰਦੇ ਉਹ ਵੀ ਇਹੀ ਆਨੇ ਵੀ ਨਹੀਂ ਚਾਹੀਦੀ, ਨੁਕਸਾਨ ਹੁੰਦਾ।
ਅੱਛਾ, ਕੇਂਦਰ ਸਰਕਾਰ ਨੇ ਇੱਕ ਚਿੱਠੀ ਭੇਜਤੀ ਮੁੱਖ ਮੰਤਰੀ ਸਾਹਿਬ ਨੂੰ ਕਿ ਇੰਟਰਨੈਟ ਬੰਦ ਕਰ ਦਿਓ 3-4 ਜ਼ਿਲ੍ਹਿਆਂ ਦੇ ਵਿੱਚ, ਸੰਗਰੂਰ 'ਚ, ਪਟਿਆਲੇ 'ਚ, ਫਤਿਹਗੜ੍ਹ ਸਾਹਿਬ।
ਹਾਂਜੀ ਹਾਂਜੀ, ਹੋਏ
ਇਹ ਇੱਥੇ ਜਿੱਥੇ ਆਪਾਂ ਬੈਠੇ ਆ ਇੱਥੇ ਵੀ ਇੰਟਰਨੈਟ ਚੱਲ ਨਹੀਂ ਰਿਹਾ, ਔਰ ਇਹ ਤਾਂ ਹਰਿਆਣੇ ਦਾ ਏਰੀਆ, ਹਰਿਆਣੇ ਵਾਲਿਆਂ ਨੇ ਬੰਦ ਕਰਾਇਆ ਇੱਧਰੋਂ, ਉਧਰ ਪੰਜਾਬ ਵਾਲਾ ਵੀ ਬੰਦ ਕਰਤਾ।
ਨਹੀਂ ਚੱਲ ਹਾਂ। ਹਾਂਜੀ ਹਾਂਜੀ, ਉਹ ਇਹ ਵੇਖੋ ਜੀ, ਸਾਡਾ ਜਿਹੜਾ ਮੁੱਖ ਮੰਤਰੀ ਹੈ ਨਾ, ਇਹ ਵੀ ਛੇਕ ਚਿੱਲੀ ਆ।
ਕੀ ਕਹਿਣਾ? ਹਾਂ,
ਪਹਿਲੋਂ ਕੁਝ ਆਂਦਾ ਵਾ, ਹੁਣ ਕੁਝ ਦੱਸਦਾ ਰਿਹਾ, ਥੋੜਾ ਜਿਹਾ ਚੱਲਦਾ ਇਹਦੇ ਨਾਲ ਆ। ਹਰਿਆਣੇ ਦੇ ਤੇ ਆਪਣਾ ਪੰਜਾਬ ਵਾਲੇ ਦੋਵੇਂ ਰਲਦੇ ਚੱਲ ਕੇ ਸਾਨੂੰ ਕੁਝ ਆਂਦਾ ਵਾ ਤੇ ਉਹਦੇ ਨਾਲ ਸਹਿਮਤੀ ਹੋ ਕੇ ਇਹਨੇ ਜਿਹੜੀ ਇੰਟਰਨੈਟ ਸਾਰੇ ਬੰਦ ਕਰਤੇ ਆ। ਹਾਂਜੀ, ਨਾ।
ਇਹ ਨਹੀਂ ਹੋਣੇ ਚਾਹੀਦੇ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਇਹ ਸਾਡਾ ਮਲਕਪੁਰ ਹੀ ਆ ਬਾਪੂ।
ਅੱਛਾ, ਇੱਕੋ ਹੀ ਪਿੰਡ ਆ ਤੁਹਾਡਾ?
ਇੱਕੋ ਪਿੰਡ।
ਪਿੰਡ ਦੇ ਬੰਦੇ ਸਾਥ ਦਿੰਦੇ ਆ ਪੂਰਾ ਫਿਰ ਆਉਣ ਵਾਸਤੇ?
ਸਾਡੇ ਭਾਜੀ ਅਸੀਂ ਬੰਦੇ 4-6 ਜਣੇ ਆ ਤੇ ਬਾਕੀ ਚਲੋ ਸਾਥ ਦੇਣਗੇ ਮਗਰੋਂ ਵੀ, ਆਂਦੇ ਪਹਿਲਾਂ ਤੁਸੀਂ ਇੱਥੇ ਕਰੋ ਆਪਣਾ ਨਾਲ। ਫੋਨ ਸਾਨੂੰ ਕਰਨ ਦਾ ਆ ਵੀ ਅਸੀਂ ਆਈਏ ਮਗਰ। ਮੈਂ ਕਿਹਾ ਨਹੀਂ ਕੋਈ ਨਹੀਂ, ਜਨਤਾ ਬਹੁਤ ਜ਼ਿਆਦੀ ਆ, ਜਦੋਂ ਜੇ ਗਾਂਹ ਜਾਵਾਂਗੇ ਤੇ ਫੇਰ ਤੁਹਾਨੂੰ ਸੱਦਾਂਗੇ।
ਅੱਛਾ, ਪਿੰਡੋਂ ਕਿਵੇਂ ਤਿਆਰੀਆਂ ਕਰਕੇ ਤੁਰੇ ਹੋ?
ਹਾਂ।
ਕਿ ਇੱਕ ਸਟ੍ਰੈਟਜੀ ਬਣਦੀ ਹੁੰਦੀ ਹੈ ਨਾ ਕਿ ਰਾਸ਼ਨ ਇਕੱਠਾ ਕਰ ਲਿਆ, ਟਰਾਲੀ ਕਿਹਦੀ ਜਾਊਗੀ, ਟਰੈਕਟਰ ਕਿਹਦਾ ਜਾਊਗਾ, ਇਹ ਤਿਆਰੀ ਕਿਵੇਂ ਹੁੰਦੀ ਹੈ? ਘਰਾਂ ਤੋਂ?
ਇਹ ਤਿਆਰੀ ਤਾਂ ਅਸੀਂ ਅੱਗੇ ਦੋ ਵਾਰੀ ਅਸੀਂ ਅੱਗੇ ਦਿੱਲੀ ਲਿਆਏ ਟਰੈਕਟਰ, ਤੇ ਇੱਕ ਵਾਰੀ ਮੈਂ ਗੁਰਦਾਸਪੁਰ ਖੜਿਆ ਤੇ ਫੇਰ ਟਰੈਕਟਰ ਲਿਆਂਦਾ ਆਵੇ ਖਲੋਤਾ।
ਹਾਂ ਹਾਂ,
ਤੇ ਕਈ ਬੰਦੇ ਵਿੱਚੋਂ ਮਿਸ ਕਰ ਗਏ ਆ, ਇਹ ਟਰੈਕਟਰ ਨਾਲ ਭੱਜ ਜਾਏ, ਉਹ ਹੋ ਜੂ, ਇਹ ਫਲਾਨ ਹੋ ਜੂ। ਸਾਨੂੰ ਇਹ ਟਰੈਕਟਰ ਭੱਜਣਾ ਨਹੀਂ ਹੈਗਾ ਵੀ ਅਸੀਂ ਟਰੈਕਟਰ ਜਿਹੜਾ ਭੱਜ ਜੂ ਤੇ ਕੋਈ ਗੱਲ ਨਹੀਂ, ਮਗਰ ਕਿਤੇ ਟਰੈਕਟਰ ਨਾ ਲੈ ਜਾਣਗੇ ਸਾਡੇ ਕੋਲ, ਜਥੇਬੰਦੀ ਨਾ ਸਾਡੇ ਨਾਲ ਹੋਊਗੀ।
ਹੂੰ, ਹਾਂ,
ਹੈਂ, ਇਹ ਆ ਵੀ ਬਹੁਤ ਵੱਡੀ ਸਮੱਸਿਆ ਦੇ ਨਾਲ ਪਹਿਲਾਂ ਸਾਡੇ ਨਾਲ ਆਂਦੇ ਵੀ ਚੱਲਾਂਗੇ ਤੇ ਕਈ ਬੰਦੇ ਮੁੜ ਕੇ ਸੇਰੀ ਫੇਰ ਗਏ, ਅਸੀਂ ਨਹੀਂ ਜਾਣਾ।
ਕਿਹਾ ਨਹੀਂ ਕੁਛ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਕੀ ਕਹਿਣਾ, ਅਸੀਂ ਆਹ ਚਲੋ ਠੀਕ ਆ, ਮਰਜ਼ੀ ਤੁਹਾਡੀ।
ਮਰਜ਼ੀ ਹੈ ਤੁਹਾਡੀ।
ਤੇ ਹੁਣ ਫੋਨ ਕਰ ਰਹੇ ਇਹਨਾਂ ਨੂੰ ਆਪਣੇ ਬਾਪੂ ਨੂੰ, ਇਹ ਹੁਣ ਅਸੀਂ ਆਈਏ ਤੇ ਅਸੀਂ ਆਹ ਵੀ ਹੁਣ ਤਾਂ ਹੀ 6 ਜਣੇ ਹੈਗੇ ਆ, ਜਦੋਂ ਮੁੜ ਕੇ ਮੈਂ ਜੇ ਦਿੱਲੀ ਚੱਲ ਗਏ ਤਾਂ ਫੇਰ ਤੁਹਾਨੂੰ ਸੱਦ ਲਾਂਗੇ।
ਹਾਂ, ਹੂੰ, ਹਾਂ, ਹੂੰ ਹੂੰ ਹੂੰ।
ਆਹ ਗੱਲ।
ਤਾਂ ਬਾਪੂ ਜੀ ਹੋਰਾਂ ਨੂੰ, ਕਿਉਂਕਿ ਅਸੀਂ ਗੱਲ ਬਾਪੂ ਜੀ ਹੋਰਾਂ ਨਾਲ ਤਾਂ ਹੀ ਕੀਤੀ ਸੀ ਕਿ ਆਪਣੇ ਤਜਰਬੇ ਚੋਂ ਕੁਝ ਗੱਲਾਂ ਕਹਿਣਗੇ, ਪਰ ਇੱਕ ਗੱਲ ਬੜੀ ਬਾਪੂ ਜੀ ਹੋਰਾਂ ਨੇ ਠੀਕ ਕਹੀ ਹੈ ਕਿ ਜਾਬਤਾ ਜ਼ਰੂਰੀ ਹੈ, ਡਿਸਪਲਿਨ ਜ਼ਰੂਰੀ ਹੈ। ਦਿੱਲੀ ਜਾਣ ਵਾਸਤੇ ਉਹ ਕਹਿੰਦੇ ਘਰੋਂ ਅਰਦਾਸਾਂ ਸੋਧ ਕੇ ਆਏ ਆ ਦਿੱਲੀ ਜਾਣ ਵਾਸਤੇ, ਪਰ ਆਗੂਆਂ ਦਾ ਮੰਨਣਾ ਜਿਹੜਾ ਉਹ ਲਾਜ਼ਮੀ ਹੈ ਕਿ ਆਗੂ ਪਤਾ ਨਹੀਂ ਕੀ ਸੋਚ ਰਹੇ ਹੋਣਗੇ ਜਾਂ ਕੀ ਸਟ੍ਰੈਟਜੀ ਬਣਾ ਰਹੇ ਹੋਣਗੇ, ਜਦੋਂ ਉਹ ਕਹਿਣਗੇ, ਜਿਸ ਤਰੀਕੇ ਨਾਲ ਕਹਿਣਗੇ, ਉਸੇ ਤਰੀਕੇ ਨਾਲ ਹੀ ਚੱਲਣਾ ਚਾਹੀਦਾ। ਆਪਣੇ ਸਹਿਯੋਗੀ ਗੁਰਸਿਮਰਨ ਸਿੰਘ ਨਾਲ ਮੈਂ ਰਵੀ ਸਿੰਘ ਰਾਹੁਤ ਦਾ unmute ਸ਼ੰਭੂ।